ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੰਭ ਦਾ ਮੇਲਾ ਬਹੁਤ ਲੰਬੇ ਅਰਸੇ ਬਾਅਦ ਆਇਆ, ਇੱਕ ਸੌ ਚੁਤਾਲੀ ਸਾਲ ਕਹਿੰਦੇ ਨੇ ਬਾਅਦ ਆਇਆ। ਮਹਾਕੁੰਭ ਦਾ ਮੇਲਾ ਇਹਨੂੰ ਕਿਹਾ ਜਾਂਦਾ ਹੈ। ਜਿੰਨੇ ਵੀ ਹਿੰਦੂ ਵੀਰ ਨੇ ਉਹਨਾਂ ਨੂੰ ਮੁਬਾਰਕਬਾਦ, ਉਹਨਾਂ ਦਾ ਪਵਿੱਤਰ ਧਾਮ ਹੈ ਉਹਨਾਂ ਲਈ, ਉਹ ਇਸ਼ਨਾਨ ਕਰਦੇ ਨੇ ਮੇਲੇ ਤੇ ਜਾ ਕੇ, ਆਪਣੀ ਜੋ ਵੀ ਉਹਨਾਂ ਦੀ ਪੂਜਾ ਹੈ ਆਪਣੀ ਕੌਮ ਆਪਣੇ ਮਜ਼ਹਬ ਦੇ ਮੁਤਾਬਕ ਉਹ ਕਰਦੇ ਨੇ, ਉਹਨਾਂ ਨੂੰ ਮੁਬਾਰਕਬਾਦ। ਪਰ ਅੱਜ ਮੈਂ ਗੱਲ ਕਰ ਰਹੀ ਹਾਂ ਇੱਕ ਟਕਸਾਲ ਦਾ ਜਿਹੜਾ harnamsinghdhuma ਹੈ, ਵੈਸੇ ਤਾਂ ਮੈਂ ਉਹਨੂੰ ਬਾਗੜ ਬਿੱਲਾ ਕਹਿਣਾ ਹੁੰਦਾ, ਉਹਦੀ ਸ਼ਕਲ ਉਦਾਂ ਦੀ ਹੈ, ਪਰ ਹੁਣ ਸ਼ਬਦ ਉਹਦੇ ਲਈ ਜੇ ਖੋਤਾ ਵਰਤਿਆ ਜਾਵੇ ਤਾਂ ਵਧੀਆ ਰਹੂਗਾ। ਮੈਂ ਜਿਹੜੀ ਗੱਲ ਕਰ ਰਹੀ ਹਾਂ ਇਹਨੂੰ ਥੋੜਾ ਜਿਹਾ ਸੀਰੀਅਸ ਲਿਓ। ਸਾਡੇ ਜਿਹੜੇ ਗੁਰਦੁਆਰਿਆਂ ਦੇ ਵਿੱਚ ਟਕਸਾਲੀ ਗ੍ਰੰਥੀ ਨੇ ਜਾਂ ਪ੍ਰਚਾਰਕ ਨੇ ਜਾਂ ਹੋਰ ਸਾਡੀ ਕੌਮ ਦੇ ਕੁਝ ਪ੍ਰਚਾਰਕ ਨੇ, ਉਹ ਹਿੰਦੂਆਂ ਪ੍ਰਤੀ ਲੋਕਾਂ ਦੇ ਮਨਾਂ ਵਿੱਚ ਜਿਹੜੀ ਜ਼ਹਿਰ ਭਰਦੇ ਨੇ। ਕੀ ਕਹਿੰਦੇ ਨੇ? ਸਾਡਾ ਹਿੰਦੂਆਂ ਨਾਲ ਕੋਈ ਲਾਗਾ ਦੇਗਾ ਨਹੀਂ, ਸਿੱਖ ਇੱਕ ਵੱਖਰੀ ਕੌਮ ਹੈ। ਆਪਾਂ ਮੰਨਦੇ ਹਾਂ ਵੱਖਰੀ ਕੌਮ ਹੈ, ਗੁਰੂ ਪਾਤਸ਼ਾਹ ਨੇ ਸਾਨੂੰ ਸਿਧਾਂਤ ਦਿੱਤੇ ਨੇ, ਉਹਨਾਂ ਸਿਧਾਂਤਾਂ ਦੇ ਮੁਤਾਬਕ ਸਾਡੀ ਵੱਖਰੀ ਕੌਮ ਹੈ, ਵੱਖਰੀ ਹੋਂਦ ਹੈ, ਕੋਈ ਸ਼ੱਕ ਨਹੀਂ। ਪਰ ਬਹੁਤਾਤ ਵਿੱਚ ਸਾਧਾਂ ਦੇ ਟੋਲੇ ਜਿਹੜੇ ਸਿੱਖਾਂ ਦੇ ਨੇ ਉਹ ਕੁੰਭ ਦੇ ਮੇਲੇ ਵਿੱਚ ਫਿਰਦੇ ਆ। ਜਿਵੇਂ ਖੋਤਾ ਦਮਦਮੀ ਟਕਸਾਲ ਵਾਲਾ ਹਰਨਾਮ ਧੁੰਮਾ ਗਿਆ ਹੋਇਆ ਉੱਥੇ, ਹੋਰ ਬਹੁਤ ਫਿਰਦੇ ਆ। ਜੇ ਤੁਸੀਂ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰਦੇ ਹੋ ਕਿ ਸਿੱਖ ਵੱਖਰੀ ਕੌਮ ਹੈ, ਹਿੰਦੂਆਂ ਨਾਲ ਕੋਈ ਲੈਣਾ ਦੇਣਾ ਨਹੀਂ, ਫਿਰ ਤੁਸੀਂ ਕੁੰਭ ਦੇ ਮੇਲੇ ਵਿੱਚ ਅੰਬ ਲੈਣ ਵਾਸਤੇ ਗਏ ਹੋ? ਇਹ ਸਵਾਲ ਨੇ। ਜਿੰਨੇ ਵੀ ਹਿੰਦੂ ਵੀਰ ਕੁੰਭ ਦੇ ਮੇਲੇ ਤੇ ਜਾਂਦੇ ਨੇ ਉਹਨਾਂ ਦੀ ਸ਼ਰਧਾ ਹੈ, ਉਹ ਜਾਣ। ਅਸੀਂ ਕਿਸੇ ਵੀ ਮਜ਼ਹਬ ਨੂੰ ਮਾੜਾ ਨਹੀਂ ਕਹਿਣਾ, ਸਾਰੇ ਹੀ ਮਜ਼ਹਬ ਸਤਿਕਾਰਯੋਗ ਨੇ, ਆਪੋ ਆਪਣੇ ਥਾਂ ਤੇ ਸਭ ਸਹੀ ਨੇ। ਪਰ ਮੈਂ ਗੱਲ ਉਹਨਾਂ ਦੀ ਕਰਦਾ ਜਿਹੜੇ ਸਾਡੀ ਕੌਮ ਦੇ ਚੌਧਰੀ ਹਿੰਦੂਆਂ ਪ੍ਰਤੀ ਆਮ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰਦੇ ਨੇ। ਜਿਵੇਂ ਕਹਿੰਦੇ ਬੀ ਆਰ ਡਾਕਟਰ ਅੰਬੇਦਕਰ ਭੀਮ ਰਾਓ ਸਾਹਿਬ ਨੇ ਕਹਿੰਦੇ ਸੰਵਿਧਾਨ ਵਿੱਚ ਸਿੱਖਾਂ ਨੂੰ ਕੇਸਾਂ ਧਾਰੀ ਹਿੰਦੂ ਲਿਖਿਆ, ਸੱਚ ਲਿਖਿਆ ਉਹਨਾਂ ਨੇ। ਜਦੋਂ ਤੁਹਾਡੇ ਸਿਧਾਂਤ ਉਹਨਾਂ ਵਰਗੇ ਨੇ, ਜਿਵੇਂ ਹਿੰਦੂ ਵੀਰ ਮੂਰਤੀ ਦੀ ਪੂਜਾ ਕਰਦੇ ਨੇ, ਮਾਲਾ ਫੇਰਦੇ ਨੇ, ਇਸ਼ਨਾਨ ਤੇ ਵਿਸ਼ਵਾਸ ਰੱਖਦੇ ਨੇ, ਧੂਣੀਆਂ ਤਾਪਦੇ ਨੇ, ਉਹਦਾ ਤੁਸੀਂ ਕਰੀ ਜਾਂਦੇ ਹੋ।
ਜਦੋਂ ਤੁਸੀਂ ਉਹਨਾਂ ਵਾਲੇ ਸਾਰੇ ਕਰਮ ਕਰਨੇ ਨੇ, ਸਿਧਾਂਤ ਨੂੰ ਉਹਨਾਂ ਦੇ ਨੂੰ ਫੋਲੋ ਕਰਦੇ ਹੋ, ਫਿਰ ਤੁਸੀਂ ਇੱਥੇ ਆਮ ਲੋਕਾਂ ਦੇ ਮਨ ਵਿੱਚ ਜ਼ਹਿਰ ਕਿਉਂ ਭਰਦੇ ਹੋ? ਮੈਂ ਤੁਹਾਨੂੰ ਆਪਣੀ ਗੱਲ ਕਲੀਅਰ ਕਰ ਦਿੰਦਾ। ਮੇਰੇ ਲਈ ਸਭ ਤੋਂ ਵੱਡਾ ਮਜ਼ਹਬ ਧਰਮ ਇਨਸਾਨੀਅਤ ਧਰਮ ਹੈ। ਸਭ ਤੋਂ ਪਹਿਲਾਂ ਮਨੁੱਖ ਇੱਥੇ ਇਨਸਾਨ ਬਣ ਕੇ ਆਇਆ, ਉਦੋਂ ਬਾਅਦ ਦੇ ਵਿੱਚ ਉਹਦਾ ਕੋਈ ਮਜ਼ਹਬ ਹੈ, ਕੋਈ ਧਰਮ ਹੈ, ਉਹ ਸਭ ਨੂੰ ਹੱਕ ਹੈ ਇੱਥੇ ਆਪਣੇ ਮਜ਼ਹਬ ਮੁਤਾਬਕ ਰਹਿਣ ਦਾ, ਧਰਮ ਫੋਲੋ ਕਰਨ ਦਾ ਸਭ ਨੂੰ ਹੱਕ ਹੈ। ਪਰ ਮੈਂ ਇਹ ਉਹਨਾਂ ਖੋਤਿਆਂ ਨੂੰ ਗੱਲ ਕਹਿ ਰਿਹਾ ਜਿਹੜੇ ਗੁਰੂ ਘਰਾਂ ਵਿੱਚ ਬੈਠ ਕੇ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਹਿੰਦੂ ਮਜ਼ਹਬ ਦੇ ਲਈ ਆਮ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰਦੇ ਨੇ, ਉਹਨਾਂ ਨੂੰ ਮੈਂ ਕਹਿ ਰਿਹਾ। ਜੇ ਤੁਸੀਂ ਆਮ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰਨੀ ਹੈ, ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਬੁੱਕ ਹੈ ਇੱਕ, ਉਹਦੇ ਵਿੱਚ ਉਹ ਕਹਿੰਦੇ ਹਮ ਹਿੰਦੂ ਨਹੀਂ, ਤੇ ਉਹ ਬੁੱਕ ਸੁਣਾ ਸੁਣਾ ਕੇ, ਉਹ ਹਿਸਟਰੀ ਸੁਣਾ ਸੁਣਾ ਕੇ ਇਹ ਗੁਰਦੁਆਰੇ ਵਿੱਚ ਇਹ ਕਥਾ ਕਰ ਰਹੇ ਆ। ਹੁਣ ਜੇ ਕੋਈ ਹਿੰਦੂ ਪਰਿਵਾਰ ਗੁਰੂ ਘਰ ਦੇ ਵਿੱਚ ਬੈਠਾ ਹੋਵੇ, ਉਹਦੇ ਮਨ ਤੇ ਕੀ ਬੀਤਦੀ ਹੈ? ਮੈਂ ਇਹ ਸਾਫ਼ ਜਿਹੀ ਗੱਲ ਕਹੀ ਹੈ ਵੀ ਹਰੇਕ ਮਜ਼ਹਬ ਨੂੰ, ਹਰੇਕ ਧਰਮ ਨੂੰ ਆਪਣਾ ਧਰਮ, ਆਪਣਾ ਮਜ਼ਹਬ ਫੋਲੋ ਕਰਨ ਦਾ ਹੱਕ ਹੈ, ਉਹਨਾਂ ਦੇ ਆਪਣੇ ਸਿਧਾਂਤ ਨੇ। ਮੈਂ ਗੱਲ ਕਿਸੇ ਹਿੰਦੂ ਵੀਰ ਨੂੰ ਜਾਂ ਮੁਸਲਿਮ ਜਾਂ ਈਸਾਈ ਵੀਰ ਨੂੰ ਨਹੀਂ ਕਹੀ, ਮੈਂ ਆਪਣੇ ਸਿੱਖਾਂ ਨੂੰ ਕਹਿ ਰਿਹਾ ਜਿਹੜੇ ਬੰਦੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਇਹ ਜ਼ਹਿਰ ਭਰਦੇ ਆ। ਹੁਣ ਸਭ ਤੋਂ ਵੱਡਾ ਹਰਾਮਖੋਰ ਇਹਨਾਂ ਵਿੱਚ ਕੌਣ ਹੈ? harnamsinghdhuma ਹੈ। ਉਹ ਕੁੰਭ ਦੇ ਮੇਲੇ ਤੇ ਫਿਰਦਾ। ਹੋਰ ਸਾਡੇ ਪੰਜਾਬ ਦੇ ਬਲੌਗਰ ਬਹੁਤ ਫਿਰਦੇ ਆ, ਆ ਨਸ਼ੇੜੀ ਬਠਿੰਡੇ ਵਾਲੇ ਮਾਨ ਵਰਗੇ ਵੀਡੀਓ ਵਾਇਰਲ ਕਰਦੇ ਫਿਰਦੇ ਆ ਉੱਥੇ, ਮਤਲਬ ਕਿ ਫੇਸਬੁੱਕ ਚੱਲੇ ਸਾਡੀ, ਸਾਡਾ ਯੂਟਿਊਬ ਚੈਨਲ ਚੱਲੇ, ਇਦਾਂ ਦਾ ਇਹਨਾਂ ਕੋਲੇ ਇੱਕ ਬਿਜ਼ਨਸ ਹੁੰਦਾ। ਮੈਂ ਇੱਕ ਹੋਰ ਬੇਨਤੀ ਕਰ ਰਹੀ ਹਾਂ, ਥੋੜਾ ਜਿਹਾ ਇਹਨੂੰ ਧਿਆਨ ਦੇ ਨਾਲ ਸੁਣਿਓ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਵਾਰਤਾਲਾਪ ਕੀਤੀ ਹੈ, ਵਿਚਾਰ ਕੀਤੀ ਹੈ। ਜੇ ਕਿਸੇ ਧਾਰਮਿਕ ਸਥਾਨ ਉਹ ਹਿੰਦੂਆਂ ਦਾ ਸੀ, ਉੱਥੇ ਗਏ ਨੇ, ਉੱਥੋਂ ਦਾ ਜਿਹੜਾ ਪੁਜਾਰੀ ਸੀ, ਜਿਹੜਾ ਮੋਤਬਰ ਸੀ, ਉਹਦੇ ਨਾਲ ਵਿਚਾਰ ਕੀਤੀ ਤੇ ਉਹਨੂੰ ਦੱਸਿਆ ਵੀ ਹਿੰਦੂ ਸਿਧਾਂਤ ਕੀ ਹੈ, ਮੁਸਲਿਮ ਸਿਧਾਂਤ ਕੀ ਹੈ, ਇਹ ਸਮਝਾਇਆ ਮਜ਼ਹਬ ਦੇ ਮੁਤਾਬਕ। ਵਾਰਤਾਲਾਪ ਵਿਚਾਰਧਾਰਾ ਹੋਣੀ ਜ਼ਰੂਰੀ ਹੈ। ਮੈਂ ਅੱਜ ਗੱਲ ਉਹਨਾਂ ਘੜੰਮ ਚੌਧਰੀਆਂ ਲਈ ਕੀਤੀ ਹੈ ਜਿਹੜੇ ਹਰ ਵਕਤ ਅਸੀਂ ਹਿੰਦੂ ਨਹੀਂ ਹੈਗੇ, ਸਾਡੀ ਕੌਮ ਵੱਖਰੀ ਹੈਗੀ ਆ, ਸਾਡੇ ਸਿਧਾਂਤ ਵੱਖਰੇ ਹੈਗੇ ਨੇ। ਮੈਂ ਉਹਨਾਂ ਦੀ ਗੱਲ ਕਰਦਾ ਵੀ ਜਾਂ ਤਾਂ ਤੁਸੀਂ ਕੁੰਭ ਦੇ ਮੇਲੇ ਵਿੱਚ ਨਾ ਜਾਂਦੇ, ਜੇ ਤੁਸੀਂ ਕੁੰਭ ਦੇ ਮੇਲੇ ਵਿੱਚ ਜਾਣਾ ਹੈ ਫਿਰ ਪੰਜਾਬ ਦੀ ਧਰਤੀ ਤੇ ਲੋਕਾਂ ਦੇ ਮਨਾਂ ਵਿੱਚ ਹਿੰਦੂਆਂ ਪ੍ਰਤੀ ਜ਼ਹਿਰ ਕਿਉਂ ਭਰਦੇ ਪਏ ਹੋ? ਇਹ ਸਵਾਲ ਨੇ ਬਹੁਤ ਵੱਡੇ। ਆ ਜਿਹੜੇ ਕਹਿੰਦੇ ਸੀ ਨਾ ਟਕਸਾਲ ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਚਲਾਈ ਹੈ, ਤੇ ਜੇ ਟਕਸਾਲ ਚਲਾਈ ਹੈ, ਬਾਬਾ ਦੀਪ ਸਿੰਘ ਨੂੰ ਮੁਖੀ ਬਣਾਇਆ ਹੋਇਆ ਹੈ, ਤੇ ਫਿਰ ਕੁੰਭ ਦੇ ਮੇਲੇ 'ਚ ਕੀ ਲੈਣ ਵਾਸਤੇ ਗਿਆ ਖੋਤਾ? ਮੈਂ ਹਰਨਾਮ ਸਿੰਘ ਧੁੰਮੇ ਨੂੰ ਕਹਿ ਰਿਹਾ, ਬਾਗੜ ਬਿੱਲੇ ਨੂੰ, ਫਿਰ ਕੀ ਲੈਣ ਵਾਸਤੇ ਗਿਆ ਉੱਥੇ? ਤੁਸੀਂ ਇੱਕ ਪਾਸੇ ਇਹ ਡੀਂਗਾਂ ਮਾਰਦੇ ਹੋ ਕਿ ਸਿੱਖ ਕੌਮ ਵੱਖਰੀ ਹੈ ਜੀ, ਸਿੱਖ ਕੌਮ ਦਾ ਕਿਸੇ ਨਾਲ ਸਿਧਾਂਤ ਮੇਲ ਨਹੀਂ ਖਾਂਦਾ, ਸਾਡੀ ਵੱਖਰੀ ਵਿਸ਼ੇਸ਼ਤਾ ਹੈਗੀ ਹੈ, ਅਸੀਂ ਨਿਵੇਕਲੇ ਹੈਗੇ ਆ, ਖਾਲਸਾ ਨਿਆਰਾ ਹੈਗਾ। ਇਹੋ ਜਿਹੇ ਸ਼ਬਦ ਕਿਉਂ ਵਰਤਦੇ ਹੋ ਫਿਰ? ਮਤਲਬ ਤੁਸੀਂ ਲੋਕਾਂ ਨੂੰ ਲੜਾਈ ਜਾਓ ਧਰਮਾਂ ਦੇ ਨਾਂ ਤੇ, ਹਿੰਦੂਆਂ ਪ੍ਰਤੀ ਆਮ ਲੋਕਾਂ ਦੇ ਮਨਾਂ ਵਿੱਚ ਜ਼ਹਿਰ ਭਰੀ ਜਾਓ, ਤੇ ਪਰ ਆਪ ਹਰਾਮਖੋਰ ਬਣ ਕੇ ਕੁੰਭ ਦੇ ਮੇਲੇ ਤੇ ਫਿਰਦੇ ਰਹੋ। ਇਹ ਲਾਹਨਤ ਮੈਂ ਸਾਡੀ ਕੌਮ ਦੇ ਘੜੰਮ ਚੌਧਰੀਆਂ ਨੂੰ ਪਾਈ ਹੈ, ਖਾਸ ਕਰਕੇ ਜਿਹੜਾ ਟਕਸਾਲ ਦਾ ਮੁਖੀ ਹੈ ਹਰਨਾਮ ਸਿੰਘ ਧੁੰਮਾ ਬਾਗੜਵਿੱਲਾ, ਜਾਂ ਕੋਈ ਹੋਰ ਵੀ ਸਿੱਖ ਡੇਰੇ ਵਿੱਚੋਂ ਗਿਆ ਉੱਥੇ। ਮੈਂ ਇੱਥੇ ਇੱਕ ਬੇਨਤੀ ਕਰਦਾ, ਜੇ ਕੋਈ ਹਿੰਦੂ ਵੀਰ ਮੈਨੂੰ ਕਹੇ ਵੀ ਗਿਆਨੀ ਜੀ ਕੁੰਭ ਦੇ ਮੇਲੇ ਤੇ ਜਾਓਗੇ, welcome, ਸਵਾਗਤ ਕਰਦੇ ਹਾਂ, ਜਾਵਾਂਗੇ, ਕੋਈ ਸ਼ੱਕ ਨਹੀਂ। ਸਾਡੀ ਕੌਮ ਦਾ ਸਿਧਾਂਤ ਵੱਖਰਾ ਹੈ, ਜੇ ਕੋਈ ਇਨਵਾਈਟ ਕਰਦਾ ਹੈ ਜਾ ਸਕਦੇ ਹਾਂ ਅਸੀਂ, ਪ੍ਰਸ਼ਾਦਾ ਪਾਣੀ ਛਕਾਂਗੇ, ਉਹਨਾਂ ਦੀ ਆਰਤੀ ਵਿੱਚ ਸ਼ਾਮਲ ਹੋ ਜਾਵਾਂਗੇ, ਕੋਈ ਵੱਡੀ ਗੱਲ ਨਹੀਂ। ਹੁਣ ਇਹ ਜਿਹੜੀ ਮੈਂ ਗੱਲ ਕਹੀ ਹੈ ਨਾ, ਉਹ ਕਿਸੇ ਹਿੰਦੂ ਵੀਰ ਦੇ ਮਨ ਵਿੱਚ ਕਈ ਵਾਰੀ ਗੁੱਸਾ ਹੋਵੇ, ਗਿਲਾ ਹੋਵੇ, ਉਹ ਤੋਂ ਮਾਫੀ ਮੰਗ ਲੈਣਾ। ਮੈਂ ਸਾਡਿਆਂ ਨੂੰ ਕਹੀ ਹੈ ਜਿਹੜੇ ਸਾਡੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਨਫ਼ਰਤ ਪੈਦਾ ਕਰਦੇ ਨੇ, ਜ਼ਹਿਰ ਭਰਦੇ ਨੇ, ਉਹਨਾਂ ਲਈ ਬੇਨਤੀ ਕੀਤੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਲਾਹਨਤ ਹੈ ਇਹੋ ਜਿਹੇ ਟਕਸਾਲ ਦੇ ਮੁਖੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।